ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬੱਬਲੂ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ, ਜੋ ਸਾਡਾ ਪੰਜਾਬ ਵਾਲੇ ਵਿੱਕੀ ਕਾਹਲੋਂ ਵੀਰ ਜੀ ਹੁਣਾਂ ਨਾਲ ਕੰਮ ਕਰਦਾ ਹੈ ਤੇ ਉਸ ਦਾ ਆਪਣਾ ਵੀ ਚੈਨਲ ਹੈ ਬੱਬਲੂ ਵਲੌਗਸ, ਤੇ ਉਹਨਾਂ ਨੇ ਹੁਣੇ-ਹੁਣੇ ਇੱਕ ਪੋਸਟ ਪਾਈ ਹੈ, ਗੈਟ ਵੈਲ ਸੂਨ ਮੰਮਾ, ਨਜ਼ਰ is real. ਇਸ ਤੋਂ ਇਹੀ ਪਤਾ ਲੱਗਦਾ ਹੈ ਕਿ ਉਹਨਾਂ ਦੀ ਮੰਮੀ ਦੀ ਸਿਹਤ ਠੀਕ ਨਹੀਂ ਹੈਗੀ ਗੀ। ਨਜ਼ਰ is real. ਆਪਾਂ ਨੂੰ ਪਤਾ ਹੀ ਹੈ ਕਿ ਕੁਛ ਦਿਨ ਪਹਿਲਾਂ ਦੇਵਗਨ ਵੀਰ ਜੀ ਹੋਰਾਂ ਨੇ ਪਾਰਟੀ ਕੀਤੀ ਸੀ, ਕਾਰ ਗਿਫਟ ਕੀਤੀ ਅਮਰ ਨੂੰ, ਤੇ ਲੋਕਾਂ ਦੀ ਨਿਗਾਹ ਦੇ ਵਿੱਚ ਉਹ ਆ ਗਏ ਆ, ਜਿਸ ਦੇ ਕਾਰਨ ਉਹਨਾਂ ਨੂੰ ਬੁਰੀ ਨਜ਼ਰ ਲੱਗ ਗਈ। ਤੇ ਸੇਮ ਹੀ ਬੱਬਲੂ ਵੀਰ ਨਾ, ਜੋ ਕਿ ਆਪਣੀ ਮਿਹਨਤ ਦੇ ਨਾਲ ਹਰ ਇੱਕ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਬਣਾ ਰਿਹਾ ਵਾ, ਹਰ ਇੱਕ ਵਲੌਗ ਆਪਣੇ ਨਾਲ ਸਾਂਝਾ ਕਰਦੇ ਆ। ਸੋ ਨਜ਼ਰ is real, ਉਹੀ ਗੱਲ ਹੋਈ ਨਾ, ਹਰ ਇੱਕ ਚੀਜ਼ ਨਹੀਂ ਸੋਸ਼ਲ ਮੀਡੀਆ ਦੇ ਉੱਪਰ ਦਿਖਾਉਣੀ ਚਾਹੀਦੀ, ਕਿਉਂਕਿ ਹਰ ਤਰ੍ਹਾਂ ਦੇ ਲੋਕ ਸੋਸ਼ਲ ਮੀਡੀਆ 'ਤੇ ਹੁੰਦੇ ਆ, ਲੋਕਾਂ ਦੀਆਂ ਨਜ਼ਰਾਂ ਹੀ ਲੈ ਬੈਠਦੀਆਂ ਵਾ। ਪਰਮਾਤਮਾ ਜਲਦੀ ਹੀ ਠੀਕ ਕਰਦੇ ਆਂਟੀ ਜੀ ਨੂੰ। ਅਜੇ ਉਹਨਾਂ ਵੱਲੋਂ ਇਹ ਨਹੀਂ ਦੱਸਿਆ ਗਿਆ ਕਿ ਉਹ ਆਂਟੀ ਜੀ ਨੂੰ ਕੀ ਹੋਇਆ, ਪਰ ਇਹ ਲਿਖਿਆ ਗਿਆ ਹੈ ਨਜ਼ਰ is real, ਤੇ ਨਾਲ ਹੀ ਆਂਟੀ ਜੀ ਦੇ ਉਹਨਾਂ ਦੀ ਰਿਪੋਰਟ ਪਈ ਹੈ, ਯਾਨੀ ਕਿ ਸਕੈਨ ਪਈ ਹੈ। ਤੇ ਜਦੋਂ ਵੀ ਆਪਾਂ ਨੂੰ ਇਸ ਬਾਰੇ ਕੋਈ ਅਪਡੇਟ ਸਾਹਮਣੇ ਆਊਗੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।